ਸਰ, ਆਪਣਾ ਨਾਮ ਦੱਸੋ।
ਹਾਂਜੀ ਸਰ, ਮੇਰਾ ਨਾਮ ਡਾਕਟਰ ਭਗਵੰਤ ਸਿੰਘ ਹੈ ਸਰ, ਤੇ ਅੱਜ ਇੱਥੇ ਅਸੀਂ ਇਕੱਤਰ ਹੋਏ ਹਾਂ ਵਿ ਕੇਅਰ ਪੰਜਾਬ ਫਾਊਂਡੇਸ਼ਨ ਵੱਲੋਂ, ਜੋ 22/4/2025 ਦਾ ਦਿਨ ਕਾਲੇ ਅਕਸ਼ਰਾਂ 'ਚ ਸਾਡੇ ਦੇਸ਼ 'ਚ ਲਿਖਿਆ ਜਾਊਗਾ, ਜੋ ਇੱਕ ਕਸ਼ਮੀਰ ਸਾਡੇ ਜੋ ਦੇਸ਼ 'ਚ ਇੱਕ ਸ਼ਾਂਤੀ ਦਾ, ਇੱਕ ਸੁੰਦਰਤਾ ਦਾ ਪ੍ਰਤੀਕ ਸੀਗਾ, ਉੱਥੇ ਜੋ ਇਨਸੀਡੈਂਟ ਹੋਈ ਹੈ, ਜਿਹੜੇ ਉੱਥੇ 27 ਲੋਕ ਮਾਰੇ ਗਏ ਹਨ ਅੱਤਵਾਦੀ ਅਟੈਕ 'ਚ, ਉਹਨਾਂ ਲਈ ਸ਼ਰਧਾਂਜਲੀ ਸਮਾਰੋਹ ਅਸੀਂ ਅੱਜ ਆਰਗੇਨਾਈਜ਼ ਕੀਤਾ ਇੱਥੇ in the form of candle march। ਤੇ ਕੈਂਡਲ ਮਾਰਚ ਨਾਲ ਅਸੀਂ ਸਾਰੇ ਇੱਕ ਆਪਣਾ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਦੇਸ਼ ਸਾਡਾ ਇਕੱਠਾ ਹੈ। ਪੂਰੇ ਦੇਸ਼ 'ਚ ਸਾਰੇ ਭਾਈਚਾਰੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਭਾਈਚਾਰੇ ਕੈਂਡਲ ਮਾਰਚ ਕੱਢ ਰਹੇ ਹਨ, ਆਪਣਾ ਆਪਣਾ ਏਕਤਾ ਦਾ ਪ੍ਰਤੀਕ ਦੇ ਰਹੇ ਹਨ। ਅਸੀਂ ਵੀ ਰਾਜਪੁਰੇ 'ਚ, ਆਪਣੇ ਸ਼ਹਿਰ 'ਚ ਆਪਣਾ ਮੈਸੇਜ ਦੇ ਰਹੇ ਹਾਂ ਵੀ ਸਾਰੇ ਧਰਮ ਇਕੱਠੇ ਹਨ। ਜੋ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਹਨ, ਜੋ ਸਾਡੇ ਦੇਸ਼ ਦਾ ਸੈਕੂਲਰਿਜ਼ਮ ਹੈ, ਉਸ ਨੂੰ ਤੋੜਨ ਦੀ ਜਿਹੜੀਆਂ ਸਾਜ਼ਿਸ਼ਾਂ ਅੱਜਕੱਲ੍ਹ ਚੱਲ ਰਹੀਆਂ ਹਨ, ਉਹਦੇ 'ਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਸਾਰੇ ਇੱਕ ਮੰਚ ਤੇ ਆਈਏ ਤੇ ਸਾਰੇ ਅੱਤਵਾਦ ਖਿਲਾਫ ਜੋ ਲੜਾਈ ਹੈ, ਉਹ ਲੜੀਏ ਜੀ।
ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਸਰਕਾਰ ਆਪਣਾ ਕੰਮ ਕਰ ਰਹੀ ਹੈ ਸਾਰਾ, ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਵੀ ਬੰਦੇ ਇਸ ਲਈ ਰਿਸਪੌਂਸੀਬਲ ਹਨ, ਉਹਨਾਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਯਾਦ ਰੱਖਣ ਅੱਗੇ ਤੋਂ ਵੀ ਕੋਈ ਇਹੋ ਜਿਹਾ ਸਾਨੂੰ ਦੇਸ਼ ਨੂੰ ਤੋੜਨ ਵਾਲੀ ਕੋਈ ਤਾਕਤ ਖੜ੍ਹੀ ਨਾ ਹੋ ਸਕੇ ਜੀ।
ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਵਿਪਿਨ ਵਰਮਾ ਹੈ ਜੀ, ਮੈਂ ਰਾਜਪੁਰੇ ਤੋਂ ਹਾਂ। ਤੇ ਅੱਜ ਜਿਹੜਾ ਦਿਨ ਹੈ, ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਹੜਾ 22 ਤਰੀਕ ਨੂੰ ਜਿਹੜਾ ਵੀ ਮਾੜਾ ਇੱਕ ਵਾਕਿਆ ਵਰਪਿਆ ਹੈ।
ਪਹਿਲਗਾਮ 'ਚ।
ਠੀਕ ਹੈ, ਪਹਿਲਗਾਮ ਦੇ ਵਿੱਚ, ਉਹਦੇ ਕਰਕੇ ਅਸੀਂ ਇਕੱਠੇ ਹੋਏ ਹਾਂ। ਉਹ ਜਿਹੜਾ ਵਾਕਿਆ ਹੋਇਆ, ਉਹਨੇ ਨਾ ਕਿ ਕਸ਼ਮੀਰ ਨੂੰ, ਪੂਰੇ ਇੰਡੀਆ ਨੂੰ, ਪੂਰੇ ਦੇਸ਼ ਨੂੰ ਸ਼ਰਮਸਾਰ ਕਰ ਦਿੱਤਾ ਹੈ। ਇੱਕ ਮਨੁੱਖਤਾ ਦੇ ਉੱਪਰ ਬਹੁਤ ਵੱਡਾ ਕਹਿਰ ਹੋਇਆ ਹੈ, ਠੀਕ ਹੈ। ਤੇ ਜਿਹੜੀ ਵੀ ਸਾਡੀ ਏਕਤਾ ਹੈ ਦੇਸ਼ ਦੀ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸਪੈਸ਼ਲੀ ਉਹਨਾਂ ਨੇ ਹਿੰਦੂ ਮੁਸਲਿਮ ਕੀਤਾ ਗਿਆ ਹੈ, ਜੋ ਕਿ ਸਾਡੇ ਦੇਸ਼ 'ਚ ਨਹੀਂ ਹੈ, ਨਾ ਹੀ ਸਾਡੇ ਸ਼ਹਿਰਾਂ 'ਚ ਹੈ। ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਇੱਥੇ ਮੁਸਲਿਮ ਵੀ ਹੈ, ਸਿੱਖ ਵੀ ਹੈ, ਹਿੰਦੂ ਵੀ ਹੈ, ਅਸੀਂ ਸਾਰੇ ਇਕੱਠੇ ਹੋਏ ਹਾਂ। ਜਿਹੜੇ ਉਹਨਾਂ ਨੂੰ ਜਿਹੜੀ ਸਾਜ਼ਿਸ਼ ਕੀਤੀ ਹੈ ਸਾਨੂੰ ਤੋੜਨ ਵਾਸਤੇ, ਅਸੀਂ ਉਹਨਾਂ ਦੀ ਜਿਹੜੀ ਸਾਜ਼ਿਸ਼ ਹੈ ਉਹਨੂੰ ਨਾਕਾਮ ਕਰਾਂਗੇ ਤੇ ਜਿੰਨੇ ਵੀ ਉੱਥੇ ਮਰੇ ਨੇ, ਠੀਕ ਹੈ, ਸ਼ਹੀਦ ਹੋਏ ਨੇ, ਤੇ ਅਸੀਂ ਉਹਨਾਂ ਦੀ ਸ਼ਰਧਾਂਜਲੀ ਵਾਸਤੇ ਅੱਜ ਇਕੱਠੇ ਹੋਏ ਹਾਂ।
ਸਰ, ਜਿਹੜੇ ਹੁਣ ਅਮਰਨਾਥ ਦੀ ਯਾਤਰਾ ਸ਼ੁਰੂ ਹੋਣੀ ਹੈ, ਉਹਦੇ ਪਿੱਛੇ ਕੁਝ ਹੈ?
ਸਰ ਦੇਖੋ, ਅਮਰਨਾਥ ਯਾਤਰਾ ਤਾਂ ਹਰ ਸਾਲ ਹੁੰਦੀ ਹੈ, ਉਹ ਰਹੇਗੀ, ਠੀਕ ਹੈ। ਸਰਕਾਰ ਆਪਣੇ ਪੂਰੇ ਜਿਹੜੇ ਪ੍ਰਬੰਧ ਹੈ ਉਹ ਕਰ ਰਹੀ ਹੈ ਤੇ ਸਾਨੂੰ ਭਰੋਸਾ ਹੈ ਸਰਕਾਰ ਕੋਈ ਵੀ ਇਹਦੇ ਵਿੱਚ ਬੇਗੌਰੀ ਨਹੀਂ ਕਰੇਗੀ ਤੇ ਬਹੁਤ ਪੀਸਫੁਲੀ ਪੂਰੀ ਯਾਤਰਾ ਕੰਪਲੀਟ ਕਰਾਏਗੀ।
ਸਰ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ ਤੇ ਅੱਜ ਵਿ ਕੇਅਰ ਪੰਜਾਬ NGO ਵੱਲੋਂ ਪਹਿਲਗਾਮ ਦੇ ਵਿੱਚ ਹੋਏ ਉਸ ਨਰਸੰਹਾਰ ਦੇ ਨੂੰ ਸ਼ਰਧਾਂਜਲੀ ਦਿੰਦੇ ਹੋਏ ਜਿਹੜਾ ਇਹ ਕੈਂਡਲ ਮਾਰਚ ਕੀਤਾ ਗਿਆ, ਉਹ ਉਹਨਾਂ ਤਾਕਤਾਂ ਦੇ ਵਿਰੋਧ ਦੇ ਵਿੱਚ ਇੱਕ ਮਾਰਚ ਹੈ ਜਿਹੜੇ ਭਾਰਤ ਦੀ ਅਖੰਡਤਾ, ਭਾਰਤ ਦੀ ਧਰਮ ਨਿਰਪੱਖਤਾ ਤੇ ਭਾਰਤ ਦੇ ਲੋਕਤੰਤਰ ਨੂੰ ਟਿੱਚ ਜਾਣਦੇ। ਜਿੱਥੇ ਇੱਕ ਸਪੈਸੀਫਿਕ ਧਰਮ ਨੂੰ ਆਇਡੈਂਟੀਫਾਈ ਕਰਕੇ, ਸਪੈਸੀਫਿਕ ਧਰਮ ਦੇ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਉੱਪਰ ਜਾਨਲੇਵਾ ਹਮਲੇ ਕੀਤੇ ਗਏ ਨੇ, ਉੱਥੇ ਹੀ ਭਾਰਤ ਦੀ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਇੰਡੀਆ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੱਦਾਂ ਦੇ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਇੱਕ ਆਈਨਾ ਦਿਖਾਇਆ ਜਾ ਰਿਹਾ ਕਿ ਜੇ ਤੁਸੀਂ ਗੋਲੀ ਚਲਾਓਗੇ ਤਾਂ ਭਾਰਤ ਦੇ ਲੋਕ ਮੋਮਬੱਤੀਆਂ ਨਾਲ ਉਹਦਾ ਜਵਾਬ ਦੇਣਗੇ। ਜਿੱਥੇ ਪਾਕਿਸਤਾਨ ਟੈਰਰਿਜ਼ਮ ਦਾ ਇੱਕ ਅੱਡਾ ਬਣਿਆ ਹੋਇਆ, ਜਿੱਥੇ ਪਾਕਿਸਤਾਨ ਇਹੋ ਜਿਹੀ ਕੋਝੀਆਂ ਤੇ ਸ਼ਰਮਨਾਕ ਹਰਕਤਾਂ ਕਰ ਰਿਹਾ ਹੈ, ਉੱਥੇ ਹੀ ਸਾਡੇ ਦੇਸ਼ ਦੇ ਲੋਕ, ਭਾਰਤ ਜਿਹਨੂੰ ਪਾਕਿਸਤਾਨ ਸਾਡੇ ਦੇਸ਼ ਦੀ ਧਰਮ ਨਿਰਪੱਖਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ਾਂ ਕਰ ਰਿਹਾ, ਉੱਥੇ ਹੀ ਭਾਰਤ ਦਾ, ਇੰਡੀਆ ਦਾ ਕੱਲਾ ਕੱਲਾ ਬੱਚਾ ਇਹ ਹੱਥ ਵਿੱਚ ਮੋਮਬੱਤੀਆਂ ਫੜ ਕੇ ਸ਼ਾਂਤੀ ਦੀ ਜਿਹੜੀ ਗੱਲ ਹੈ ਉਹ ਕਰ ਰਿਹਾ ਹੈ। ਜੋ ਵੀ ਉੱਥੇ ਹੋਇਆ, ਅਸੀਂ ਉਹਦੀ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਉਸ ਅਟੈਕ ਦੇ ਵਿੱਚ ਹੋਏ ਸ਼ਹੀਦਾਂ ਨੂੰ ਅੱਜ ਸ਼ਰਧਾਂਜਲੀ।
ਸਰ, ਜਿਹੜੇ ਅਮਰਨਾਥ ਯਾਤਰਾ ਨੂੰ ਰੋਕਣ ਵਾਸਤੇ ਕੋਈ ਸਾਜ਼ਿਸ਼ ਬਣਾਈ ਗਈ ਹੈ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੈ?
ਨਹੀਂ, ਬਿਲਕੁਲ, ਇਹਦੇ ਪਿੱਛੇ ਇਕੱਲੀ ਇੱਕ ਸਾਜ਼ਿਸ਼ ਨਹੀਂ ਹੈਗੀ, ਇਹਦੇ ਪਿੱਛੇ ਬਹੁਤ ਸਾਜ਼ਿਸ਼ਾਂ ਨੇ। ਇਕੱਲੇ ਭਾਰਤ ਨੂੰ ਤੋੜਨ ਦੀ ਗੱਲ ਨਹੀਂ ਹੈ। ਜਿਹੜਾ ਟੈਰਰਿਜ਼ਮ ਹੈ ਉਹ ਇਕੱਲੇ ਭਾਰਤ ਪਾਕਿਸਤਾਨ ਦਾ ਮੁੱਦਾ ਨਹੀਂ ਹੈਗਾ, ਉਹ ਇੰਟਰਨੈਸ਼ਨਲ ਤੇ ਗਲੋਬਲ ਜਿਹੜੀ ਪ੍ਰੋਬਲਮ ਹੈ ਇਹ। ਜਿੱਥੇ ਇੰਡੀਆ UNO ਦੇ ਵਿੱਚ ਚੀਕ ਚੀਕ ਕੇ ਕਹਿੰਦਾ ਰਿਹਾ ਕਿ ਇਹ ਟੈਰਰਿਜ਼ਮ ਜਿਹੜਾ ਹੈਗਾ, ਇਸਲਾਮਿਕ ਟੈਰਰਿਜ਼ਮ ਜਿਹੜਾ ਹੈਗਾ, ਇਹ ਇੰਟਰਨੈਸ਼ਨਲ ਪ੍ਰੋਬਲਮ ਹੈ, ਉੱਥੇ USA ਨੂੰ ਵੀ ਇਹ ਸਮਝ ਆਇਆ ਤੇ USA intelligence services ਦੇ ਚੀਫ ਜਿਹੜੇ ਨੇ ਉਹ ਭਾਰਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜੇ ਹੋਏ ਨੇ ਤੇ UNO ਦੇ ਵਿੱਚ ਵੀ ਇਸ ਮੁੱਦੇ ਨੂੰ ਜਦੋਂ ਭਾਰਤ ਪ੍ਰਖਰ ਹੋ ਕੇ ਚੱਕਦਾ ਰਿਹਾ ਤਾਂ ਹੁਣ ਸਾਰੇ ਵਿਸ਼ਵ ਨੂੰ ਇਸ ਗੱਲ ਦੀ ਸਮਝ ਆਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਜਿਹੜਾ ਹੈ ਇਸ ਦੇਖਣ ਨੂੰ ਮਿਲੇਗਾ।